ਬਾਈ ਸਤਿ ਸ੍ਰੀ ਅਕਾਲ, DILAVER MAHLAN YouTube ਦੇਖ ਰਹੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਭਰਾ, ਕੱਲ੍ਹ ਆਪਣੇ ਬਾਜੀ ਛੱਡੀ ਤੇ ਬਾਈ ਲੱਖਪੁਰ। ਆਪਾਂ ਬਾਕੀ ਕਰਦੇ ਗੱਲਬਾਤ ਚਾਚੇ ਨਾਲ, ਕਿੱਦਾਂ ਬਣੀ ਗੱਲਬਾਤ ਚਾਚਾ ਦੱਸੂਗਾ। ਆਓ ਬਣੀ ਰਹੇ ਵੀਡੀਓ ਨਾਲ, ਮਿਲਦੇ ਚਾਚੇ ਨੂੰ। ਹੋਰ ਚਾਚੇ ਠੀਕ ਠਾਕ ਆ?
ਹਾਂ, ਠੀਕ ਠਾਕ।
ਹੋਰ ਚਾਚੇ ਕੱਲ੍ਹ ਕਿੱਦਾਂ ਰਹੀ ਬਾਜੀ?
ਕੱਲ੍ਹ ਬਾਜੀ ਬਹੁਤ ਵਧੀਆ ਰਹੀ।
ਅੱਛਾ।
ਦੋ kabutar ਛੱਡੇ ਤੇ ਆਪਾਂ ਨੇ। ਇੱਕ ਸੁੱਕੇ ਜਿਹੜਾ ਤੇ ਇੱਕ ਆਪਾਂ ਛੱਡਾ ਤਾ। ਅਗਲਾ kabutar ਤੁਰ ਗਿਆ 3 ਵਜੇ।
ਕਿਹੜਾ ਆਪਣਾ ਕਹੇ ਜਾਂਦਾ?
ਲੜਾ ਛੱਡਦਾ ਲੜਾ।
ਜਿਹੜਾ ਆਪਣਾ ਲੰਡਾ ਤਾ ਨਾ?
ਲੜਾ kabutar ਹਰਾ ਪੋਟਾ, ਲਾਲ ਟੂਸਾ। ਲਾਲ ਟੂਸਾ ਜਾ, ਇੱਕ ਪਾਸੇ ਕਾਲਾ ਟੂਸਾ ਜਾ, ਕਾਲੀ ਕਾਂਤ ਜੀ ਆ।
ਕਾਲਾ ਟੂਸਾ ਤਾ।
ਇੱਕ ਪਾਸੇ ਲਾਲ ਕਾਂਤ ਜੀ, ਖਾਸੀ ਚਮਕਦੀ ਜਾਣੀ ਕਿ।
ਅੱਛਾ।
ਸ਼ਾਖਾ ਹੈ।
ਅੱਛਾ, ਪੂੰਛ ਆਪਣੇ ਪੱਟੀ ਵੀ ਹੈ ਨਾ?
ਉਹ ਛੱਡਿਆ ਹੈ।
ਪੂੰਛ ਪੱਟੀ ਵੀ ਹੈ।
ਪੂੰਛ ਪੱਟੀ, ਪੂੰਛ ਆ ਰਹੀ ਹੈ, ਇਹਨਾਂ ਨਹੀਂ ਆ ਗਈ ਪੂੰਛ।
ਅੱਛਾ, ਛੋਟੀ ਆਈ ਵੀ ਤੀ।
ਛੋਟੀ ਆ ਰਹੀ ਚਿੱਟੀ ਪੂੰਛ।
ਅੱਛਾ, ਕਿੰਨੇ ਕੁ ਵਜੇ ਤੁਰ ਗਿਆ ਤਾਂ?
ਉਹ ਤੁਰਿਆ ਉਹਦੇ 2:50 ਪਰ ਟਾਈਮ ਲੱਗਿਆ ਤਾ।
ਅੱਛਾ, ਉੱਪਰ ਉੱਪਰ ਲੰਘ ਗਿਆ ਨਾ।
ਹਾਂ, ਉਹ ਉੱਚਾ ਵੜ ਗਿਆ ਜਾ ਕੇ ਉਹ। ਉੱਚਾ ਸਾਲਾ ਦੁਪਹਿਰ ਦੇ ਬਾਅਦ ਉੱਚਾ ਵੜ ਗਿਆ, ਉੱਚੇ ਦੇ ਬਾਅਦ ਫੇਰ ਨਹੀਂ ਮਿਲਿਆ ਉਹ।
ਅੱਛਾ।
ਪਤਾ ਨਹੀਂ ਕਿੱਥੇ ਗਿਆ, ਕਿੱਥੇ ਨਹੀਂ। ਦੂਆ kabutar ਆਪਣਾ ਰਾਤ ਉੱਪਰ ਰਹਿ ਗਿਆ, ਉਹ ਵੀ ਨਹੀਂ ਮਿਲਿਆ ਹੈਗਾ।
ਲਾਲ ਜਿਹਾ kabutar ਜਿਹੜਾ ਲਾਲ ਕਰਿਆ ਉਹਦਾ।
ਲਾਲ kabutar ਉਹ ਕਮੰਡਲਾ, ਉਹ ਵੀ ਨਹੀਂ ਮਿਲਿਆ ਹੈਗਾ। ਹਰ ਉਹ kabutar ਸਾਲਾ ਮਿਲਣਾ ਚਾਹੀਦਾ ਤਾ। ਇਹ ਜਾਂ ਹੁਣ ਪਿੰਡ 'ਚ ਬਾਜੀ ਕਰਾਈ ਆ ਜਾਂ ਹੋਰ ਦੇ kabutar ਮਿਲੇ ਆ, ਉਹ ਵੀ ਮਿਲਣਾ ਚਾਹੀਦਾ ਉੱਥੇ।
ਹਾਂ।
ਪਿੰਡ ਵਾਲੇ ਨੂੰ ਗੋਲ ਕਰ, ਉੱਥੇ ਹੀ ਗੋਲ ਕਰਤਾ kabutar ਉਹ।
ਹਾਂ, ਪਿੰਡੋਂ ਆ। ਪਿੰਡ ਵਾਲਿਆਂ ਨੂੰ ਬਾਈ ਜੇ ਬਾਜੀ ਕਰਾਉਂਦੇ ਤਾਂ ਉਹਨਾਂ ਨੂੰ ਇੰਨਾ ਕੁ ਤਾਂ ਚਾਹੀਦਾ ਵੀ ਹਾਂ ਬੰਦੇ ਦਾ kabutar ਵਾਪਸ ਦਵਾਉਣਾ ਚਾਹੀਦਾ, ਕਿਉਂਕਿ ਜੇ ਹੁਣ ਆਪ ਹੀ ਉਹ ਬਾਹਰ ਬਾਜ਼ੀਆਂ ਛੱਡਣ ਆਉਂਦੇ ਆ, ਇੱਦਾਂ ਛੱਡਣੇ ਫਿਰ ਦਿਲ ਵੀ ਨਹੀਂ ਕਰਦਾ ਪਿੰਡਾਂ 'ਚ kabutar ਕਿਸੇ ਥਾਂ ਜਾ ਕੇ।
kabutar ਦਵਾਉਣਾ ਚਾਹੀਦਾ। kabutar ਗੋਲ ਕਰਤਾ, ਵਧੀਆ kabutar ਦਾ ਭੈਣ ਚੋ ਸਾਲਾ। kabutar ਗੋਲ ਹੋ ਗਿਆ ਸਾਲਾ, ਪੈਸਿਆਂ ਦਾ ਕਿਆ ਸਾਲਾ ਦਾ।
ਫਿਰ ਜਾ ਕੇ ਇੱਦਾਂ ਛੱਡ ਕੇ ਫਾਇਦਾ ਨਹੀਂ, ਫਿਰ ਜਾਂ ਆਪ ਫਿਰ ਦੂਏ ਪਿੰਡ 'ਚ ਬੰਦਾ ਜਾਂਦਾ ਫਿਰ ਕਹਿੰਦਾ ਸਾਡਾ kabutar ਦਬਾਓ।
ਯਾਰ ਹੋਰ ਬੰਦਿਆਂ ਦੇ ਸਾਰਿਆਂ ਦੇ kabutar ਮਿਲੇ ਆ ਹੈਂ ਦੂਏ ਦਿਨ ਵੀ।
ਸਾਰੇ ਦਿਨ ਉੱਡਦੇ ਤੇ।
ਹਾਂ, ਉਹ ਕਾਹਤੇ ਨਹੀਂ ਵੀ ਉੱਠਿਆ? ਹਾਂ, ਉਹ ਚੱਕ ਲਿਆ ਬੰਦਾ kabutar, ਰਾਤ ਰਾਤ ਚੱਕ ਲਿਆ kabutar ਕਿਸੇ ਨੇ।
ਇਹੀ ਗੱਲ ਆ ਨਾ। ਤੁਹਾਨੂੰ ਪਤਾ ਹੀ ਆ, ਅਗਲੇ ਇਹ ਪਿੰਡ ਬਾਜੀ ਦੇ ਵਿੱਚ ਬਾਜੀ kabutar ਛੱਡਣ ਵਾਲੇ ਘੱਟ ਹੁੰਦੇ, ਚੱਕਣ ਵਾਲੇ ਜ਼ਿਆਦਾ ਹੁੰਦੇ ਆ।
ਚੱਕਣ ਵਾਲੇ ਜ਼ਿਆਦਾ ਹੁੰਦੇ।
ਆਉਂਦੇ ਤੁਹਾਨੂੰ ਪਤਾ ਹੀ ਆ ਜਿਹੜੇ ਇਹ ਨਿਗਾਹ ਰੱਖਦੇ ਆ ਅਗਲਾ।
ਹਾਂ।
ਪਰ ਇਹ ਗੱਲ ਗਲਤ ਆ ਨਾ, ਜਿਹੜੇ ਪਿੰਡ 'ਚ ਬਾਜੀ ਹੁੰਦੀ ਆ ਉਹ ਪਿੰਡ 'ਚ ਬਾਈ ਬੰਦੇ ਜ਼ਿੰਮੇਵਾਰੀ ਬਣਦੀ ਆ। ਬਾਜੀ ਆਪਣੀ ਤਾਂ ਕਰਾਓ ਜੇ ਆਪਣੀ ਤੁਸੀਂ ਜ਼ਿੰਮੇਵਾਰੀ ਰੱਖਦੇ ਆ।
ਉਹ ਜ਼ਿੰਮੇਵਾਰ ਬੰਦੇ ਵੀ ਕਿਆ ਕਰ, ਜ਼ਿੰਮੇਵਾਰ ਬੰਦੇ ਵੀ ਕਿਆ ਕਰਨ। ਹੁਣ ਰਾਤ ਨੂੰ ਜਾਂ kabutar 9:30 ਵਜੇ ਤੱਕ ਉੱਡਦਾ ਤਾ ਕਹਿੰਦੇ। ਰਾਤ ਨੂੰ 9:30 ਵਜੇ ਹੁਣ ਕਿਹੜਾ ਉੱਥੇ ਪਿੰਡ ਵਾਲੇ ਦੇ, ਹੋਰ ਤਾਂ ਕੋਈ ਹੈ ਨਹੀਂ।
ਹਾਂ ਤਾਂ ਪਿੰਡ ਵਾਲੇ ਨੂੰ ਪਤਾ ਐ ਤਾਂ, ਹੋਰ ਤਾਂ ਭਲਾ ਹੋਰ ਤਾਂ ਕਿਸੇ ਨੇ ਉਹ ਵੀ ਨਹੀਂ ਕਰਿਆ ਹੋਊਗਾ।
ਹਾਂ।
ਚਲੋ ਬਾਕੀ ਬਾਈ,
ਬਾਈ ਜੇ ਕਦੇ ਹੋਇਆ ਲੜਾ kabutar ਬਾਈ ਸਾਨੂੰ ਦੱਸ ਦਿਓ, ਸਾਡਾ ਫੋਨ ਨੰਬਰ ਹੈਗਾ ਵਿੱਚ।
ਹਾਂਜੀ, ਬਾਕੀ ਬਾਈ ਆਪਣਾ kabutar 3 ਕੁ ਵਜੇ ਲੰਘਿਆ। ਇੱਕ ਉਹ ਸਾਰਾ ਲਾਲ ਆ ਜਿਹੜਾ kabutar ਆਪਣਾ, ਉਹ ਹੋ ਗਿਆ, ਅਤੇ ਜਿਹੜਾ ਬਾਜੀ ਜਿੱਥੇ ਆਪਣਾ ਜਿੱਤਿਆ ਉੱਪਰ ਰਹਿ ਗਿਆ ਉਹ ਸਾਰਾ ਲਾਲ ਆ, ਅਤੇ ਦੂਆ ਆਪਣਾ kabutar ਲੰਡਾ ਜਿਹਾ ਚਾਚੇ ਨੇ ਦੱਸਿਆ।
ਹੋਇਆ।
ਜੇ ਕਿਸੇ ਵੀਰ ਨੂੰ ਪਤਾ ਲੱਗਿਆ ਤਾਂ 9592011643 ਇਹ ਨੰਬਰ 'ਤੇ ਬਾਈ ਫੋਨ ਕਰਕੇ ਸਾਨੂੰ ਜ਼ਰੂਰ ਦੱਸਿਓ, ਕਿਉਂਕਿ ਵੀਰੇ ਹੁਣ ਆਪਾਂ ਨੇ kabutar ਅੜਾਏ ਆ, ਅੜਾਉਂਦੇ ਆਪਾਂ ਬੱਚਾ ਕਢਾਉਂਦੇ ਆ, ਅੜਾਉਂਦੇ ਆ ਉਹਨੂੰ ਆਪਾਂ ਜਿੱਤ ਬਾਜੀ ਵੱਤ ਛੱਡਣ ਤੇ ਬਣਾਉਂਦੇ ਆ।
ਦੱਸ ਦਿਓ ਬਾਈ।
ਅਤੇ ਹੁਣ ਤੁਸੀਂ ਫੜ ਕੇ ਜੇ ਆਪਾਂ ਸੋਚੀਏ ਕੱਟ ਕਰਕੇ ਰੱਖ ਲੂੰਗੇ, ਉਹਦਾ ਕੋਈ ਫਾਇਦਾ ਨਹੀਂ ਹੁੰਦਾ ਹੈਗਾ। ਫਿਰ ਬਾਜੀ ਕਰਾਉਣ ਦਾ ਫਾਇਦਾ ਹੀ ਤਾਂ ਜੇ ਬੰਦੇ ਨੂੰ ਵਾਪਸ kabutar ਮਿਲੇ। ਚਲੋ ਠੀਕ ਆ ਵੀਰੇ, ਮਿਲਦੇ ਆਪਾਂ ਕਿਸੇ ਨੈਕਸਟ ਵੀਡੀਓ। ਧੰਨਵਾਦ ਸਾਰਿਆਂ ਦਾ।